ਦੋਸਤੋ, ਜਿਹੜੇ ਵੀ ਕਾਪੀ ਪੇਸਟ ਕਰਦੇ ਆ, ਇਹ ਵੀਡੀਓ ਉਹਨਾਂ ਵਾਸਤੇ ਜਿਹੜੇ ਮਤਲਬ ਕਾਪੀ ਪੇਸਟ ਕਰ ਰਹੇ ਆ। ਉਹ ਕਹਿੰਦੇ ਆ ਜਦੋਂ ਅਸੀਂ ਓਰੀਜਨਲ ਕੰਟੈਂਟ ਪਾਉਣੇ ਆ ਆਪਦਾ ਆਪ ਆਪਦਾ ਜਦੋਂ ਆਪਦਾ ਕੰਟੈਂਟ ਪਾਉਣੇ ਆ, ਉਹਦੇ ਤੇ ਦੋ ਚਾਰ ਸੌ ਵਿਊ ਤੋਂ ਵੱਧ ਨਹੀਂ ਆਉਂਦੇ। ਅਸੀਂ ਮਤਲਬ ਕਿਸੇ ਦੀ ਵੀਡੀਓ ਪਾਈ, ਉਹ ਹੋ ਗਿਆ, ਉੱਥੇ ਆਹ ਗੱਲ ਹੋ ਗਈ, ਉਹ ਸਾਡੀ ਵੀਹ ਹਜ਼ਾਰ 'ਚ ਜਾ ਵੜੀ, ਕੋਈ ਲੱਖ 'ਚ ਜਾ ਵੜੀ, ਤੇ ਸਾਨੂੰ ਫੋਲੋਅਰ ਵੀ ਬਹੁਤ ਵਧੀਆ ਮਿਲ ਗਏ। ਤਿੰਨ ਮਹੀਨੇ ਹੋ ਗਏ, ਓਰੀਜਨਲ ਤੋਂ ਸਾਨੂੰ ਕੁਛ ਨਹੀਂ ਮਿਲਿਆ ਗਾ। ਵੈਸੇ ਚਲੋ ਇਹ ਗੱਲ ਉਹਨਾਂ ਦੀ ਠੀਕ ਆ ਵੀ ਜਦੋਂ ਉਹਨਾਂ ਦੀ ਵੀਡੀਓ ਵਾਇਰਲ ਹੋਈ ਤਾਂ ਉਹਨਾਂ ਦੇ ਫੋਲੋਅਰ ਵਧੇ ਆ, ਠੀਕ ਆ ਜੀ। ਅਤੇ ਪਰ ਕਾਪੀ ਪੇਸਟ ਤੋਂ ਮੰਨ ਲਓ ਤੁਸੀਂ ਮੋਨੀਟਾਈਜ਼ ਚੈਨਲ ਆ, ਇੱਕ ਮਹੀਨਾ ਦੋ ਮਹੀਨੇ ਕਮਾ ਲਓਗੇ। ਜਦੋਂ ਫੇਸਬੁੱਕ ਇਹਨੂੰ ਬੰਦ ਕਰਨ 'ਤੇ ਆਇਆ, ਉਹਨੇ ਇੱਕ ਟੂਲ ਨਹੀਂ ਬੰਦ ਕਰਨਾ, ਸਾਰਾ ਪੇਜ ਹੀ ਉਡਾ ਦੇਣਾ। ਉਹਦੀ ਮਿਸਾਲ ਤੁਹਾਡੇ ਸਾਹਮਣੇ ਆ, ਦੇਖੋ ਮੈਂ ਤੁਹਾਨੂੰ ਦਿਖਾਉਣਾ। ਹਾਂਜੀ, ਤੁਹਾਨੂੰ ਸਾਹਮਣੇ ਇੱਕ ਰਿਕਾਰਡਿੰਗ ਆ, ਸਾਹਮਣੇ ਦੇਖ ਲਓ, ਤੁਹਾਨੂੰ ਰਿਕਾਰਡਿੰਗ ਦਿਖਾਉਣੀ ਆ। ਇਹ ਮੇਰਾ ਖੁਦ ਦਾ ਪੇਜ ਆ, ਤੇਰਾਂ ਹਜ਼ਾਰ ਫੋਲੋਅਰ ਆ ਤੇ ਦਸ ਜੂਨ ਦੋ ਹਜ਼ਾਰ ਚੌਵੀ ਨੂੰ ਇਸ ਪੇਜ ਤੇ ਇਸ਼ੂ ਆਇਆ ਸੀ। ਫੇਸਬੁੱਕ ਨੇ ਇੱਕ ਟੂਲ ਨਹੀਂ ਰੱਦ ਕੀਤਾ, ਸਾਰਾ ਪੇਜ ਹੀ ਉਡਾਤਾ ਸੀ ਇੱਕਦਮ, ਉਹ ਵੀ ਨੋਟੀਫਿਕੇਸ਼ਨ ਦਿੱਤੇ ਬਿਨਾਂ, ਨਾ ਕੋਈ ਵੀਡੀਓ 'ਚ ਕਾਪੀਰਾਈਟ ਸੀ। ਉਹਨਾਂ ਨੇ ਜਦੋਂ ਦੇਖਿਆ ਵੀ ਕਾਪੀ ਪੇਸਟ ਕੰਟੈਂਟ ਆ। ਆ ਦੇਖ ਲਓ, "Your page has lost some access tool", ਮਤਲਬ ਸਾਹਮਣੇ ਸਾਰੇ ਹੀ ਉਡਾਤੇ। ਇਸ ਪੇਜ ਤੇ ਜੀ ਆਪਾਂ ਨੂੰ ਇਨਸਟ੍ਰੀਮ ਤੇ ਐਡ ਔਨ ਰੀਲ ਦੋ ਟੂਲ ਮਿਲੇ ਹੋਏ ਸੀ, ਜਿਨ੍ਹਾਂ ਤੋਂ ਮਤਲਬ ਥੋੜ੍ਹੀ ਮੋਟੀ ਇੱਕ ਡੇਢ ਮਹੀਨਾ ਅਰਨਿੰਗ ਹੋਈ ਸੀਗੀ ਤੇ ਵਧੀਆ ਮਤਲਬ ਗਰੋ ਰਿਹਾ ਸੀ। ਪਰ ਇਹ 'ਚ ਥੋੜ੍ਹਾ ਜਿਹਾ ਨਾ ਕਾਪੀ ਪੇਸਟ ਮਤਲਬ ਥੋੜ੍ਹਾ ਜਿਹਾ ਹੀ ਪਾਇਆ ਸੀ ਤੇ ਉਸੇ ਕਰਕੇ ਇਹਨਾਂ ਨੇ ਰੈਸਟੀਕੇਟ ਕਰਤਾ। ਤੇ ਤੁਸੀਂ ਐਂ ਦੇਖ ਲਓ, ਦਸ ਜੂਨ ਦੋ ਹਜ਼ਾਰ ਚੌਵੀ ਤੋਂ ਲੈ ਕੇ ਹੁਣ ਦੋ ਹਜ਼ਾਰ ਪੱਚੀ ਅਗਸਤ ਚੱਲ ਰਿਹਾ ਤੇ ਚੌਦਾਂ ਮਹੀਨੇ ਹੋ ਚੁੱਕੇ ਨੇ ਤੇ ਪੇਜ ਹਜੇ ਤੱਕ ਨਹੀਂ ਇਹਨਾਂ ਨੇ ਸਹੀ ਕੀਤਾ। ਸੋ ਇਸ ਪੇਜ ਨੂੰ ਸਹੀ ਕਰਾਉਣ ਵਾਸਤੇ ਕਾਫੀ ਫੇਸਬੁੱਕ ਨੂੰ ਰਿਪੋਰਟਾਂ ਤੇ ਰਿਪੋਰਟਾਂ ਕੀਤੀਆਂ, ਫਿਰ ਵੀ ਉਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕੀ, ਮਤਲਬ ਉਹਨਾਂ ਨੇ ਬਿਲਕੁਲ ਨਹੀਂ ਧਿਆਨ ਦਿੱਤਾ ਤੇ ਸਾਰਾ ਕੰਟੈਂਟ ਡਿਲੀਟ ਕਰਕੇ ਹੌਲੀ ਹੌਲੀ ਟੋਟਲੀ ਓਰੀਜਨਲ ਪਾਤਾ, ਕਿਉਂਕਿ ਸਾਨੂੰ ਥੋੜ੍ਹਾ ਮੋਟਾ ਹਿਸਾਬ ਸੀ ਜਦੋਂ ਸਾਡਾ ਨਹੀਂ ਸਹੀ ਹੋਇਆ। ਚਲੋ ਤੁਸੀਂ ਕਰਾ ਸਕਦੇ ਹੋ, ਪਰ ਮੇਰੇ ਤੋਂ ਆਪਦਾ ਪੇਜ ਨਹੀਂ ਸਹੀ ਹੋਇਆ ਚੌਦਾਂ ਮਹੀਨੇ ਦਾ। ਤੁਸੀਂ ਇਹ ਦੇਖ ਸਕਦੇ ਹੋ, ਉਹਨਾਂ ਨੂੰ ਰਿਪੋਰਟਾਂ ਤੇ ਰਿਪੋਰਟਾਂ ਕੀਤੀਆਂ ਤੇ ਰਿਵਿਊ ਦਾ ਆਪਸ਼ਨ ਵੀ ਨਹੀਂ ਆ ਰਹੀ ਵੀ ਤੁਸੀਂ ਇੱਕ ਵਾਰੀ ਤੁਹਾਨੂੰ ਆਪਸ਼ਨ ਦਿੰਦੇ ਹਾਂ, ਚਾਂਸ ਦਿੰਦੇ ਹਾਂ ਵੀ ਦੁਬਾਰਾ ਪੇਜ ਸਹੀ ਕਰਨ ਦਾ। ਵੇਖ ਲਓ, ਚੌਦਾਂ ਮਹੀਨੇ ਹੋ ਗਏ। ਤਾਂ ਕਹਿੰਦੇ ਆ ਵੀ ਕਾਪੀ ਪੇਸਟ ਤੋਂ ਜਿੰਨਾ ਪਰਹੇਜ਼ ਕੀਤਾ ਜਾਂਦਾ ਕਰੋ। ਤੁਸੀਂ ਐਂ ਦੇਖੋ, ਓਰੀਜਨਲ ਤੋਂ ਤੁਹਾਨੂੰ ਬਹੁਤ ਘੱਟ ਅਰਨਿੰਗ ਹੁੰਦੀ ਹੈ, ਚਲੋ ਮੰਨ ਲਓ ਅੱਧੀ ਅਰਨਿੰਗ ਹੁੰਦੀ ਆ। ਜੇ ਤੁਹਾਡਾ ਪੇਜ ਇਸ ਤਰ੍ਹਾਂ ਖਰਾਬ ਹੋ ਜਾਂਦਾ, ਇੱਕ ਸਾਲ ਖਰਾਬ ਹੁੰਦਾ, ਤੇ ਫਿਰ ਇਹਦੇ ਨਾਲ ਤਾਂ ਚੰਗਾ ਤੁਸੀਂ ਓਰੀਜਨਲ 'ਤੇ ਕੰਮ ਕਰੋ, ਛੇ ਮਹੀਨੇ ਬਾਅਦ ਤੁਹਾਡੀ ਰੀਚ ਬਣੂਗੀ ਵਧੀਆ ਪੇਜ ਦੀ। ਤੇ ਤੁਸੀਂ ਹੁਣ ਆ ਜਿਹੜਾ ਸਾਲ ਵਾਸਤੇ ਤੁਹਾਡਾ ਜਮਾਂ ਡੈੱਡ ਹੋ ਗਿਆ, ਹਜੇ ਤੱਕ ਨਹੀਂ ਚੱਲ ਰਿਹਾ ਪੇਜ, ਤੇ ਇਸ ਨੂੰ ਤੁਸੀਂ ਜਿਹੜੇ ਦੋ ਚਾਰ ਆਉਂਦੇ ਆ ਉਹਨਾਂ ਕਨੋਂ ਵੀ ਹੱਥ ਧੋ ਬੈਠੋਗੇ। ਇਸ ਲਈ ਆਪਦਾ ਓਰੀਜਨਲ 'ਤੇ ਕੰਮ ਕਰੋ, ਹੌਲੀ ਹੌਲੀ ਤੁਹਾਡੀ ਰੀਚ ਬਣੂ ਤੇ ਤੁਸੀਂ ਲੰਮਾ ਟਾਈਮ ਮਾਰਕੀਟ ਵਿੱਚ, ਤੁਸੀਂ ਲੰਮਾ ਟਾਈਮ ਸੋਸ਼ਲ ਮੀਡੀਆ 'ਤੇ ਟਿਕ ਸਕਦੇ ਹੋ ਜੇ ਓਰੀਜਨਲ 'ਤੇ ਕੰਮ ਕਰੋਗੇ। ਇਸ ਲਈ ਆਪਦਾ ਓਰੀਜਨਲ 'ਤੇ ਫੋਕਸ ਰੱਖੋ। ਇਹੀ ਤੁਹਾਨੂੰ ਮੈਂ ਦਿਖਾਉਣਾ ਸੀ। ਇਹ ਖਾਸ ਕਰਕੇ ਮੇਰਾ ਆਪਦਾ ਪੇਜ ਸੀਗਾ ਜੋ ਹਜੇ ਤੱਕ ਸਹੀ ਨਹੀਂ ਹੋਇਆ ਤੇ ਇਹਦਾ ਨਤੀਜਾ ਆਹੀ ਹੁੰਦਾ ਜੀ ਕਾਪੀ ਪੇਸਟ 'ਤੇ ਕੰਮ ਕਰਨ ਦਾ। ਠੀਕ ਆ ਜੀ, ਤਾਂ ਕਰਕੇ ਆਪਦਾ ਓਰੀਜਨਲ 'ਤੇ ਸ਼ਿਫਟ ਹੋਏ, ਹੌਲੀ ਹੌਲੀ ਓਰੀਜਨਲ 'ਤੇ ਆ ਜਾਓ ਜੀ।